ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ Fazilka ਚੌਵੀ ਚੈਨਲ ਤੇ। ਮੈਂ ਤੁਹਾਡਾ ਦੋਸਤ ਰਮੇਸ਼ ਹਿਹਾਰਾ। ਅੱਜ Jalalabad ਬਿਜਲੀ ਘਰ ਸਬ ਡਿਵੀਜ਼ਨ ਚ ਪਹੁੰਚਿਆ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੇ ਸਮਾਰਟ ਮੀਟਰ ਹੈਗੇ ਆ ਪੁੱਟ ਕੇ ਲਿਆਂਦੇ ਗਏ ਆ। ਕਿਸਾਨ ਜਥੇਬੰਦੀ ਜਿਹੜੀ ਹੈਗੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਪ੍ਰਧਾਨ ਆਪਣੇ ਨਾਲ ਹੈਗੇ ਆ ਗੁਰਬਖਸ਼ ਸਿੰਘ ਜੀ। ਵੱਖ-ਵੱਖ ਪਿੰਡਾਂ ਤੋਂ ਮੀਟਰ ਪੱਟ ਕੇ ਲੈ ਕੇ ਆਪਾਂ ਗੱਲਬਾਤ ਕਰਦੇ ਹਾਂ ਪ੍ਰਧਾਨ ਜੀ ਨਾਲ। ਆਜੋ। ਹਾਂਜੀ ਪ੍ਰਧਾਨ ਜੀ, ਕਿੰਨੇ ਮੀਟਰ ਲੈ ਕੇ ਆਏ ਹੋ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਬਖਸ਼ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਪ੍ਰਧਾਨ। ਅੱਜ ਜੋ ਕਿ ਅਸੀਂ ਸਬ ਡਿਵੀਜ਼ਨ Jalalabad ਦੇ ਵਿੱਚ ਅਸੀਂ ਦਸ ਮੀਟਰ ਲੈ ਕੇ ਆਏ ਹਾਂ, ਉਹ ਵੱਖ-ਵੱਖ ਪਿੰਡਾਂ ਤੋਂ ਲਿਆਣੇ ਨੇ। ਉਹਨਾਂ ਦੇ ਵਿੱਚ ਕਈ ਕੁਛ ਨਾ ਸਾਡੇ ਜਿਹੜੇ ਲੋਕ ਨੇ ਉਹ ਅੱਜ ਜਿਹੜੇ ਲੇਟ ਹੋ ਗਏ ਨੇ ਤੇ ਕੱਲ੍ਹ ਨੂੰ ਜਿਹੜੇ ਬਾਕੀ ਅਸੀਂ ਰਹਿੰਦੇ ਜਮ੍ਹਾਂ ਸਾਰੇ ਕਰਵਾ ਦਿਆਂਗੇ ਤੇ ਪਿੰਡਾਂ ਦੇ ਵਿੱਚ ਕੋਈ ਵਿਆਹ ਚੱਲ ਰਿਹਾ ਸੀ, ਕਈ ਮਰਗਾਂ ਹੋ ਰਹੀਆਂ ਨੇ, ਇਸ ਵਾਸਤੇ ਲੋਕ ਥੋੜ੍ਹੇ ਜਿਹੇ ਬਿਜੀ ਸੀ।
ਜੀ।
ਤੇ ਜਿਹੜੇ ਅਸੀਂ ਇਹ, ਅ, ਅੱਜ ਤੱਕ ਕਰਵਾ ਦਿੱਤੇ ਨੇ। ਸ਼ੁਰੂਆਤ ਜਿਹੜੀ ਸੀ ਕੇ ਐਮ ਐਮ ਵੱਲੋਂ ਐਵੇਂ ਮੀ- ਸਮਾਰਟ ਮੀਟਰ ਪੱਟ ਕੇ, ਚਿੱਪ ਵਾਲੇ ਮੀਟਰ ਪੱਟ ਕੇ ਬਿਜਲੀ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਵਾਏ ਜਾਂਦੇ। ਅਸੀਂ ਅੱਜ ਇੱਥੇ ਸਬ ਡਿਵੀਜ਼ਨ Jalalabad ਦੇ ਵਿੱਚ ਜਿਹੜੇ ਦਸ ਤੋਂ ਬਾਰਾਂ ਮੀਟਰ ਜਿਹੜੇ ਅਸੀਂ ਜਮ੍ਹਾਂ ਕਰਵਾਤੇ ਨੇ ਤੇ ਬਾਕੀ ਰਹਿੰਦੇ ਜਿਹੜੇ ਕੱਲ੍ਹ ਨੂੰ ਕਰਵਾ ਦਿਆਂਗੇ ਸਾਨੂੰ ਇੱਥੇ ਇੱਕ ਐਸਡੀਓ ਸਾਹਿਬ ਜੀ ਗੱਲ ਕਰ ਰਹੇ ਸੀ, ਮੈਂ ਉਹਨੂੰ ਮਿਲਿਆ ਸੀ, ਮੈਂ ਉਹਨਾਂ ਜਾ ਕੇ ਗੱਲ ਕੀਤੀ ਵੀ ਸਰ ਅਸੀਂ ਸਮਾਰਟ ਮੀਟਰ ਜਿਹੜੇ ਨੇ ਅਸੀਂ ਜਮ੍ਹਾਂ ਕਰਾਉਣ ਆਏ ਹਾਂ।
ਜੀ।
ਉਹ ਸਾਨੂੰ ਸਵਾਲ ਇਹ ਕਰਦਾ ਸੀ ਕਿ ਇਹਨਾਂ ਦਾ ਤੁਹਾਨੂੰ ਐਵਰੇਜ ਬਿੱਲ ਪਵੇਗਾ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਸਾਡੀ ਜਥੇਬੰਦੀ ਨੇ ਜ਼ਿੰਮੇਵਾਰੀ ਇਹ ਚੱਕੀ ਹੈ ਵੀ ਐਵਰੇਜ ਦਾ ਬਿੱਲ ਅਸੀਂ ਨਹੀਂ ਕਰਾਉਣ ਦਿਆਂਗੇ।
ਜੀ।
ਕੋਈ ਵੀ ਖਪਤਕਾਰ ਨੂੰ ਜਾਂ ਪੁਲਿਸ ਨਾਲ ਜਾ ਕੇ ਜਾਂ ਬਿਜਲੀ ਮੁਲਾਜ਼ਮ ਜਾ ਕੇ ਉੱਥੇ ਜਾਂ ਉੱਤੋਂ ਸੈਂਟਰ ਵੱਲੋਂ ਜਾਂ ਕੇਂਦਰ ਪੰਜਾਬ ਸਰਕਾਰ ਵੱਲੋਂ ਕੋਈ ਵੀ ਕਿਸੇ ਤਰ੍ਹਾਂ ਦਾ ਖਪਤਕਾਰ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਤੇ ਅਸੀਂ ਉਹਨਾਂ ਨੂੰ ਚੈਲੰਜ ਕਰਦੇ ਹਾਂ, ਬੇਨਤੀਆਂ ਕਰ ਲਈਆਂ ਕਿ ਅਸੀਂ ਡਟ ਕੇ ਵਿਰੋਧ ਕਰਾਂਗੇ ਤੇ ਅਸੀਂ ਮਰਨਾ ਚਾਹੁੰਦੇ ਹਾਂ, ਪਰ ਅਸੀਂ ਤਾਂ ਕਹਿੰਦੇ ਹਾਂ ਵੀ ਸਾਨੂੰ ਡਾਂਗਾਂ ਨਾ ਮਾਰੀਆਂ ਜਾਣ, ਸਾਨੂੰ ਸਿਰਫ ਪੁਲਿਸ ਦੀ, ਬਾਕੀ ਹੋਰ ਬਹੁਤ ਚੰਗੇ ਸੋਹਣੇ ਹਥਿਆਰ ਦਿੱਤੇ ਨੇ, ਉਹ ਸਾਡੇ ਤੇ ਵਰਤੋ ਤੇ ਸਾਨੂੰ, ਤੇ ਨਾਲੇ ਤੁਹਾਡਾ ਨਾਂ ਪੁਲਿਸ ਪਟੀਸ਼ਨ 'ਚ ਨਹੀਂ ਨਾਂ ਕਿਸੇ ਦਾ ਆਵੇਗਾ, ਸਿਰਫ ਕੀ ਇਹ ਭਗਵੰਤ ਮਾਨ ਦਾ ਹੈ, ਭਗਵੰਤ ਮਾਨ ਦਾ ਹੀ ਨਾਂ ਆਉਣਾ ਹੈ, ਨਾਲ ਕੇਂਦਰ ਸਰਕਾਰ ਦਾ ਆਉਣਾ ਹੈ।
ਜੀ।
ਇਹ ਸਾਰੇ ਲੋਕ ਬਿਜਲੀ ਨਾਲ ਬਿੱਲ ਦੇ ਦੇ ਕੇ ਮਰਨਾ ਨਹੀਂ ਚਾਹੁੰਦੇ, ਸਿਰਫ ਇਹ ਸਰਕਾਰ ਚਾਹੇ ਅੱਜ ਮਾਰ ਦੇਣ ਤੇ ਚਾਹੇ ਕੱਲ੍ਹ ਮਾਰ ਦੇਣ, ਕਿਉਂਕਿ ਅਸੀਂ ਅ, ਦੁੱਖਾਂ ਦੇ ਵਿੱਚ ਨਹੀਂ ਜੀਣਾ ਚਾਹੁੰਦੇ, ਕਿਉਂਕਿ ਦੁੱਖਾਂ ਦੇ ਅਸੀਂ ਪ- ਪਝੱਤਰ ਸਾਲ ਤੋਂ ਦੁੱਖ ਭੋਗ ਰਹੇ ਹਾਂ। ਸਾਡੀ ਆਉਣ ਵਾਲੀ ਪੀੜ੍ਹੀ ਵੀ ਦੁੱਖ ਭੋਗ ਰਹੀ ਹੈ, ਜਿਹੜੀ ਪਿੱਛੇ ਪੀੜ੍ਹੀ ਸੀ ਸਾਡੀ ਉਹ ਵੀ ਦੁੱਖ ਭੋਗ ਤੇ ਗਈ ਹੈ। ਅੱਜ ਤੱਕ ਕਿਸੇ ਸਾਡੇ ਬ- ਕਿਸੇ ਸਾਡੇ ਬਜ਼ੁਰਗ ਨੂੰ ਬੁਢਾਪਾ ਪੈਨਸ਼ਨ ਨਹੀਂ ਮਿਲ ਰਹੀ, ਖੇਤਾਂ ਵਿੱਚ ਸਾਡਾ ਬੁਰੀ ਤਰ੍ਹਾਂ ਨੁਕਸਾਨ ਘਾਣ ਹੋਇਆ ਜਾ ਰਿਹਾ, ਰਹਿੰਦਾ ਬਿਜਲੀ ਨਾਲ ਇਹਨਾਂ ਘਾਣ ਕਰ ਦੇਣਾ। ਇਸ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਇੱਕ ਸਰਕਾਰ, ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਵੀ ਤੁਹਾਡੇ ਕੋਲ ਜਿਹੜੇ ਹਥਿਆਰ ਨੇ, ਜਿਹੜੇ ਅਸੀਂ ਪੈਸੇ ਲਾ ਕੇ ਤੁਹਾਨੂੰ ਹਥਿਆਰ ਲੈ ਕੇ ਦਿੱਤੇ ਨੇ, ਉਹ ਹਥਿਆਰਾਂ ਨੂੰ ਜੰਗਾਲ ਲੱਗੀ ਜਾਂਦਾ, ਉਹਨਾਂ ਨੂੰ ਜੰਗ ਲੱਗੀ ਜਾਂਦਾ। ਤੁਸੀਂ ਇੱਕ ਦਿਨ ਉਹ ਜੰਗ ਪੱਟ ਲਓ, ਦਸ ਬਾਰਾਂ ਪਿੰਡਾਂ ਦੇ ਵਿੱਚ ਲਿਆ ਕੇ ਪੁਲਿਸ ਨੂੰ ਸੱਦ ਕੇ, ਆਰਮੀ ਬੀਐਸਐਫ ਨੂੰ ਸੱਦ ਕੇ ਤੇ ਲੋਕਾਂ ਦੇ ਜਿਹੜੇ ਨੇ ਉਹਨਾਂ ਦਾ ਕਾਣ ਇੱਕੇ ਵਾਰੀ ਕਰ ਦਿਓ। ਨਾਲੇ ਤੁਹਾਡੀ ਜਿਹੜੀ ਬੰਦੂਕਾਂ ਨੇ ਜਾਂ ਤੁਹਾਡੀਆਂ ਜਿਹੜੀਆਂ ਰਾਈਫਲਾਂ ਨੇ ਏ ਕੇ ਸੰਤਾਲੀ, ਏ ਕੇ ਚੁਹੱਤਰ ਜਿੰਨੀਆਂ ਵੀ ਨੇ, ਉਨੀਆਂ ਦਾ ਕੀ ਇਹ ਜੰਗਾਲ ਪੱਟਿਆ ਜਾਊਗਾ। ਸਾਡੀ ਤੇ ਹੱਥ ਜੋੜ ਤੇ ਬੇਨਤੀ, ਉਨੀਆਂ ਸਾਡਾ ਚੈਲੰਜ ਹੈ, ਅਸੀਂ ਡਟ ਕੇ ਵਿਰੋਧ ਕਰਾਂਗੇ, ਮਰਨ ਲਈ ਬਿਲਕੁਲ ਤਿਆਰ ਖੜ੍ਹੇ ਹਾਂ। ਸਾਨੂੰ ਕੋਈ ਕਿਸੇ ਦਾ ਡਰ ਨਹੀਂ, ਕੋਈ ਕਿਸੇ ਦਾ ਡੱਕਰ ਨਹੀਂ, ਨਾ ਤਾਂ ਪੁਲਿਸ ਪ੍ਰਸ਼ਾਸਨ ਦਾ ਡਰ ਹੈ, ਨਾ ਸਾਨੂੰ ਸਰਕਾਰ ਦਾ ਡਰ, ਨਾ ਕਿਸੇ ਹੋਰ ਦਾ ਡਰ। ਪਰ ਅਸੀਂ ਤਾਂ ਇੱਕ ਸ਼ਹੀਦ ਹੋਣਾ ਚਾਹੁੰਦੇ ਹਾਂ, ਚਾਹੇ ਅੱਜ ਕਰ ਦੇਣ ਚਾਹੇ ਕੱਲ੍ਹ ਕਰ ਦੇਣ ਸਾਨੂੰ। ਪਰ ਆਹ ਬਿਜਲੀ ਦੇ ਬਿੱਲ ਜ਼ਿਆਦਾ ਪਾ ਕੇ, ਸਾਨੂੰ ਜਿਹੜੇ ਫਸਲਾਂ ਦੇ ਘੱਟ ਰੇਟ ਦੇ ਕੇ, ਸਾਨੂੰ ਬੱਸਾਂ ਦਾ ਫਰੀ ਕਿਰਾਇਆ ਲਾ ਕੇ ਤੇ ਸਾਨੂੰ ਇਹ ਦਲਦਲ ਵਿੱਚ ਧੱਕੀ ਜਾ ਰਹੇ ਨੇ। ਇਸ ਵਾਸਤੇ ਅਸੀਂ ਮਰਨਾ ਪਸੰਦ ਕਰਦੇ ਹਾਂ। ਸਾਡੀ ਜਥੇਬੰਦੀ ਵੱਲੋਂ ਤੇ ਬੇਨਤੀਆਂ ਨੇ, ਬਾਕੀ ਕਬੂਲ ਕਰਨੀ ਹੈ ਜਾਂ ਨਾ ਕਰਨੀ ਹੈ ਉਹ ਤੇ ਇਹਨਾਂ ਦੀ ਮਰਜ਼ੀ ਹੈ।
ਪ੍ਰਧਾਨ, ਜੇਕਰ ਬਿਜਲੀ ਬੋਰਡ ਵੱਲੋਂ ਇਹਨਾਂ ਜਿਨ੍ਹਾਂ ਮੀਟਰ ਪੁੱਟੇ ਗਏ ਇਹਨਾਂ ਦੇ ਨੋਟਿਸ ਕੱਢੇ ਜਾਂਦੇ, ਫਿਰ ਇਹਦਾ ਕੀ ਹੱਲ ਹੈ ਜੀ?
ਵੇਖੋ ਜੀ, ਅਸੀਂ ਤਾਂ ਇਹਨਾਂ ਨੂੰ ਕਿਹਾ ਨੋਟਿਸ ਝੱਟ ਨੂੰ ਕੱਢਦੇ, ਹੁਣੇ ਕੱਢ ਦਿਓ, ਪਰ ਸਾਡਾ ਡਟਵਾਂ ਵਿਰੋਧ ਹੈ। ਪਹਿਲੇ ਅਸੀਂ ਤੁਹਾਨੂੰ ਇਹ ਗੱਲ ਕਰਤੀ ਵੀ ਸਾਡਾ ਡਟਵਾਂ ਵਿਰੋਧ ਹੈ, ਅਸੀਂ ਤੁਹਾਡੇ ਆ ਜਾਂ ਫਿਰ ਅਸੀਂ ਬਿੱਲ ਨਾ ਅੱਜ ਦੇਈਏ ਨਾ ਕੱਲ੍ਹ ਦੇਈਏ, ਜਿੰਨੇ ਮਰਜ਼ੀ ਨੋਟਿਸ ਕੱਢ ਲਿਆ ਜੇ, ਸਾਨੂੰ ਤੁਹਾਡੇ ਨੋਟਿਸਾਂ ਨਾਲ ਕੋਈ ਲੱਲਾ ਖਾਖਾ ਨਹੀਂ। ਸਿਰਫ ਸਾਨੂੰ ਲੱਲਾ ਖਾਖਾ ਇਸ ਨਾਲ ਨਾ ਬਿਜਲੀ ਵਾਰੀ ਬਿਜਲੀ ਬੋਰਡ ਅੱਜ ਪ੍ਰਾਈਵੇਟ ਹੋਣ ਦਿਆਂਗੇ, ਨਾ ਕੱਲ੍ਹ ਹੋਣ ਦਿਆਂਗੇ, ਨਾ ਨਿੱਜੀਕਰਨ ਹੋਣ ਦਿੱਤਾ, ਨਾ ਹੋਣ ਦਿਆਂਗੇ।
ਜੀ, ਹੋਰ ਪ੍ਰਧਾਨ ਜੀ ਕੀ ਸੰਦੇਸ਼ ਦੇਣਾ?
ਬਸ ਸੰਦੇਸ਼ ਇਹੋ ਹੀ ਲੋਕਾਂ ਨੂੰ ਦੇਣਾ ਚਾਹੁੰਦੇ ਆ ਵੀ ਭਾਈ ਇੱਕ ਹੋ ਜਾਓ, ਜੇ ਤੁਸੀਂ ਇੱਕ ਹੋ ਗਏ ਤੇ ਭਾਈ ਜੀ ਤੁਹਾਡੀ ਲੁੱਟ ਬੰਦ ਹੋ ਜਾਏਗੀ, ਜੇ ਤੁਸੀਂ ਇੱਕ ਨਾ ਹੋਏ ਤੇ ਭਾਈ ਫਿਰ ਤੁਸੀਂ ਲਟੀਂਦਾ ਹੀ ਰਹਿਣਾ। ਇਸ ਵਾਸਤੇ ਲੋਕਾਂ ਨੂੰ ਤੇ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਭਾਈ ਇਕਜੁੱਟ ਹੋ ਜਾਓ। ਇਹ ਸਰਕਾਰਾਂ ਲੁੱਟਣ ਤੇ ਕੁੱਟਣ ਵਾਸਤੇ ਬਣੀਆਂ ਨੇ, ਇਹ ਲੁੱਟੀ ਜਾਂਦੀਆਂ ਨੇ, ਕੁੱਟੀ ਜਾਂਦੀਆਂ ਨੇ, ਕੋਆਪਰੇਟ ਘਰਾਣਿਆਂ ਨੂੰ ਸਾਰਾ ਕੁਝ ਦੇਣਾ ਚਾਹੁੰਦੀਆਂ ਨੇ। ਤੇ ਜਿਹੜਾ ਅਸੀਂ ਆ, ਅਸੀਂ ਆਪਦੀ ਜ਼ਮੀਨਾਂ ਤੇ ਖੇਤ ਜਿਹੜੇ ਖੋਹਵਾਂਗੇ, ਜੋ ਅਸੀਂ ਘਰੇ ਬੈਠੇ ਰਹੇ ਤਾਂ ਜੋ ਅਸੀਂ ਘਰਾਂ ਚੋਂ ਬਾਹਰ ਨਿਕਲੇ ਤਾਂ ਅਸੀਂ ਜ਼ਮੀਨਾਂ ਵੀ ਬਚਾ ਲਾਂਗੇ, ਆਉਣ ਵਾਲੀ ਫਸਲ ਵੀ ਬਚਾ ਲਾਂਗੇ ਤੇ ਨਸਲ ਵੀ ਬਚਾ ਲਾਂਗੇ। ਇਹ ਤਾਂ ਸਾਡੀ ਬੇਨਤੀ ਹੈ ਸਾਰਿਆਂ ਨੂੰ ਤੇ ਇੰਨਾ ਕਿ ਲੋਕ ਬਾਹਰ ਨਿਕਲਣਗੇ, ਅੱਜ ਨਹੀਂ ਤਾਂ ਕੱਲ੍ਹ, ਕਿਉਂਕਿ ਇਹਨਾਂ ਨੂੰ ਨਿਕਲਣਾ ਹੀ ਪੈਣਾ। ਜਿੰਨੇ ਚਿਰ ਨਿਕਲਦੇ ਨਹੀਂ ਉਨੇ ਚਿਰ ਸਾਡੀ ਲੁੱਟ ਹੋਈ ਜਾਣੀ ਹੈ। ਅਸੀਂ ਆਪਦੀ ਲੁੱਟ ਨੂੰ ਬਚਾਉਣ ਵਾਸਤੇ ਜੋ ਕਿ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਲੋਕੋ ਬਾਹਰ ਨਿਕਲੋ।
ਹਾਂਜੀ ਵੀਰ ਜੀ, ਕੀ ਨਾਮ ਹੈ?
ਬਿੰਦਰ ਸਿੰਘ ਜੀ।
ਜਿਹੜੇ ਸਮਾਰਟ ਮੀਟਰ ਪੁੱਟ ਕੇ ਆਪਦੀ ਮਰਜ਼ੀ ਨਾਲ ਲੈ ਕੇ ਕਿਸੇ ਦਬਾਅ ਤੇ ਜੀ?
ਨਹੀਂ, ਆਪਦੀ ਮਰਜ਼ੀ ਨਾਲ ਜੀ।
ਕਿਹੜਾ ਪਿੰਡ ਹੈ ਜੀ?
ਮੁੱਕ ਮਰਾਈ ਜੀ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਮੀਟਰ ਲੈ ਕੇ ਆਏ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀਰ ਜੀ ਬਿਜਲੀ ਦੇ ਸਬੰਧ ਵਿੱਚ ਜੋ ਅੱਜ ਦਸ ਤਰੀਕ ਨੂੰ ਮੀਟਰ ਪੁੱਟ ਕੇ ਜਮ੍ਹਾਂ ਕਰਾਉਣ ਦਾ ਉਪਰਾਲਾ ਕੀਤਾ ਸੀ ਪੂਰੇ ਪੰਜਾਬ ਸਰਕਾਰ ਨੇ, ਸੰਯੁਕਤ ਮੋਰਚਾ ਜਥੇਬੰਦੀਆਂ ਨੇ ਰਲ ਕੇ, ਉਹ ਅੱਜ ਵੀਰ ਜੀ ਅਸੀਂ ਸ਼ੁਰੂਆਤ ਕਰ ਦਿੱਤੀ ਹੈ। ਸੋ ਇਸ ਤੋਂ ਅੱਗੇ ਜਿਹੜੀ ਸਾਡੀ ਬਿਜਲੀ ਸਾਡੇ ਹੱਥਾਂ ਵਿੱਚੋਂ ਖੋਈ ਜਾ ਰਹੀ ਹੈ ਸਰਕਾਰ, ਕਿਸਾਨ ਮਜ਼ਦੂਰ ਦੀ, ਦੁਕਾਨਦਾਰ ਦੀ, ਹੋਰ ਵੀ ਜਿੰਨੇ ਨੇ, ਇਹ ਅਸੀਂ ਬਿਜਲੀ ਦੇ ਹੱਕ ਦੇ ਵਿੱਚ ਜਿਹੜਾ ਉਹ ਨਹੀਂ ਹੈਗੇ ਆ। ਅਸੀਂ ਸਿਰਫ ਆਪਦੇ ਹੱਕਾਂ ਲਈ ਡਟ ਕੇ ਖੜ੍ਹੇ ਹਾਂ, ਵਿਰੋਧ ਕਰਾਂਗੇ। ਸਰਕਾਰ ਨੂੰ ਇਹ ਅਸੀਂ ਚੈਲੰਜ ਵੀ ਕਰਨੇ ਆ ਤੇ ਫਿਰ ਬੇਨਤੀ ਵੀ ਕਰ ਸਕਦੇ ਹਾਂ ਕਿ ਇਹ ਜਿਹੜਾ ਤੁਸੀਂ ਕਾਲੇ ਅੰਗਰੇਜ਼ ਬਣ ਕੇ ਤੁਸੀਂ ਸਾਨੂੰ ਲੁੱਟ ਰਹੇ ਜੇ, ਇਹਨਾਂ ਤੋਂ ਬਾਅਦ ਆ ਜਾਓ। ਅੱਗੇ ਗੋਰੇ ਗਏ ਸੀ ਤੇ ਹੁਣ ਕਾਲੇ ਆ ਗਏ ਨੇ। ਸਾਡੇ ਨਾਲ ਜਿਹੜੇ ਧੋਖੇ ਧੜੀਆਂ ਨਾ ਕਰੋ। ਸਾਡੀ ਬਿਜਲੀ, ਸਾਡਾ ਜਿਹੜਾ ਜੈਨੂਅਨ ਹੱਕ ਬਣਦਾ ਉਹ ਦਿਓ, ਸਾਡੇ ਜਿਹੜੇ ਹੋਰ ਖੇਤੀ ਦੇ ਹੱਕ ਨੇ ਉਹ ਦਿਓ, ਮਜ਼ਦੂਰ ਦੇ ਹੱਕ ਉਹ ਦਿਓ। ਇਸ ਕਰਕੇ ਬੇਨਤੀ ਕਰਨੇ ਆ ਕਿ ਸਾਡੇ ਨਾਲ ਧੋਖਾ ਨਾ ਕਰੋ, ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਸੱਚ ਤੇ ਚੱਲਣਾ ਆ। ਸਾਡੀ ਬੇਨਤੀ ਕਬੂਲ ਕਰੋ ਜੀ।
ਹਾਂਜੀ, ਕੀ ਨਾਮ ਹੈ ਜੀ?
ਜੋਗਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਸੁਭਾਸ਼ ਕਾ ਬਰਬਾਰ ਸਿੰਘ ਵਾਲਾ।
ਮੀਟਰ ਲੈ ਕੇ ਆਏ ਹੋ?
ਮੀਟਰ ਲੈ ਕੇ ਆਏ ਜੀ।
ਆਪੇ ਪੱਟਿਆ ਕਿ ਕਿਸ ਪੱਟਿਆ ਜੀ?
ਨਹੀਂ, ਆਪੇ ਪਟਿਆ ਜੀ। ਅਸੀਂ ਗਰੀਬ ਬੰਦੇ ਹੈਗੇ ਹਾਂ, ਮੁੰਡਾ ਰੱਬ ਕਰੇ ਗਿਆ ਵਾ। ਇੱਕ ਹੋਰ ਮੀਟਰ ਲਵਾਉਣਾ ਸੀ, ਉਹ ਲੱਗਿਆ ਨਹੀਂ ਸਾਡਾ। ਉਹ ਬੋਝ ਪਈ ਜਾਂਦਾ ਜਾ ਰਿਹਾ ਕਿ ਮਿਹਨਤ ਕਰੀ ਦਾ ਪੱਲੇਦਾਰੀ ਕੰਮ ਕਰ ਕਰ ਰੋਟੀ ਪੂਰੀ ਨਹੀਂ ਹੁੰਦੀ, ਫਸਲਾਂ ਵੰਝ ਥੋੜੀ ਘਣੀ ਬੜੀ ਡੁੱਬ ਗਈਆਂ ਤੇ ਔਖੇ ਬੜੇ ਹੈਗੇ ਆ।
ਹਾਂਜੀ ਵੀਰ ਜੀ, ਕੀ ਨਾਮ ਹੈ?
ਸੁਰਜੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਰਾਂਝਾਂ ਵਾਲਾ ਜੀ।
ਮੀਟਰ ਲੈ ਕੇ ਆਏ ਹੋ?
ਮੀਟਰ ਲੈ ਕੇ ਆਏ ਜੀ।
ਅੱਛਾ ਜੀ, ਕਿੰਨੇ ਮੀਟਰ ਲੈ ਕੇ ਆਏ?
ਇੱਕ ਮੀਟਰ ਲਿਆਂਦਾ ਜੀ।
ਅੱਛਾ, ਆਪਦੀ ਸਹਿਮਤੀ ਨਾਲ ਪੱਟਿਆ ਕਿ ਕਿਸ ਦਬਾਅ?
ਸਹਿਮਤੀ ਨਾਲ ਪੱਟਿਆ।
ਬਿੱਲ ਅਜੇ ਤੱਕ ਸਾਨੂੰ ਪਤਾ ਹੀ ਨਹੀਂ ਚੱਲਦਾ ਉਹਦੇ ਤੇ ਕਿ ਚਿੱਪ ਵਾਲਾ ਮੀਟਰ ਹੈ, ਸਾਨੂੰ ਨਹੀਂ ਪਤਾ ਚੱਲਦਾ ਬਿੱਲ ਕਿੰਨਾ ਕੁ ਆਇਆ। ਸਾਡੇ ਬਿੱਲ ਪਤਾ ਹੀ ਨਹੀਂ ਲੱਗਿਆ ਸਾਨੂੰ, ਤੇ ਅਸੀਂ ਮੀਟਰ ਇਹ ਨਹੀਂ ਲਵਾਉਣਾ ਚਾਹੁੰਦੇ, ਅਸੀਂ ਦੂਸਰਾ ਮੀਟਰ ਜਿਹੜਾ ਦੋ ਰੁਪਈਏ ਯੂਨਿਟ ਵਾਲਾ ਲਵਾਵਾਂਗੇ। ਧੱਕੇ ਨਾਲ ਲਾ ਦੇਣ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਡਾ ਮੀਟਰ ਦੂਜਾ ਲੱਗਾ ਹੋਇਆ ਸੀ ਚਿੱਪ ਵਾਲਾ, ਅਸੀਂ ਦੂਜਾ ਪੁਰਾਣਾ ਮੀਟਰ ਲਵਾਉਣਾ ਚਾਹੁੰਦੇ, ਧੱਕੇ ਨਾਲ ਲਾ ਗਏ ਨੇ। ਤੇ ਗਰਾਰੀ ਵਾਲਾ ਜਿਵੇਂ ਪਹਿਲਾਂ ਹੈਗੇ ਸੀ, ਉਹ ਅਸੀਂ ਲਵਾਉਣਾ ਚਾਹੁੰਦੇ ਸੀ ਧੱਕੇ ਨਾਲ ਲਾ ਗਏ ਨੇ ਤੇ ਅਸੀਂ ਆਨੇ ਹੁਣ ਅਸੀਂ ਅੱਜ ਪੱਟ ਤੇ ਲੈ ਆਂਦਾ।
ਜੀ। ਕਿਹੜਾ ਪਿੰਡ ਹੈ ਜੀ?
ਟੰਡੀ ਕਦੀਮ।